ਜਿਹੜੀਆਂ ਕਿਨਾਰੇ ਬਹੁਤ ਵਧੀਆ ਮੰਨਿਆ ਤੇ ਇਹ ਅੱਜ ਵੀ ਇੱਥੇ ਤੋਂ ਅਸੀਂ ਅੱਜ ਆਏ ਹਾਂ, ਮੈਂ ਨਾਲ ਦਾ ਬਲਦੇਵ ਸਿੰਘ ਸਰਪੰਚ ਆਏ ਹਾਂ।
ਬੋਲਦੇ ਹਾਂ ਜੀ, ਮਾਤਾ ਰਾਣੀ ਕੀ ਜੈ, ਜੈ ਮਹਾਰਾਜ ਕੀ ਜੈ, ਮਾਤਾ ਰਾਣੀ ਕੀ ਜੈ। ਜੋ ਪਰੰਪਰਾਵਾਂ ਦੇ ਨਾਲ ਟੱਲ ਖੜਕਾਏ ਜਾਂਦੇ ਨੇ, ਉਸ ਦਾ ਵੀ ਅਸੀਂ ਇਹਦੇ ਵਿੱਚ ਲਿਆ ਆ ਸਾਰਾ।
ਬਾਬਾ ਭਗਵਾਨ ਗਿਰੀ ਚਰਨ ਪਏ ਹਾਂ। ਜਿਹੜਾ ਵਾ ਬਹੁਤ ਹੀ ਮਤਲਬ ਜਿਹੜਾ ਵਾ ਸੁਧਾਰ ਪਹਿਲੀ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਚਰਨ ਪਏ ਆ।
ਮਾਤਾ ਰਾਣੀ ਦਾ ਦਰਬਾਰ ਹੈ ਤੇ ਬੜੇ ਵਧੀਆ ਤਰੀਕੇ ਦੇ ਨਾਲ ਦੇਖੋ ਗੇਟ ਲਾਏ ਆ, ਸਾਂਭ ਸੰਭਾਲ ਹੋ ਰਹੀ ਆ।
ਤੇ ਜਦੋਂ ਗੁਰੂ ਨਾਨਕ ਸਾਹਿਬ ਗੁਰੂ ਬਹਾਦਰ ਪਾਤਸ਼ਾਹ ਆਏ ਆ, ਸਾਹਿਬ ਸਾਹਿਬ ਗਏ ਆ, ਉਦੋਂ ਉਹਨਾਂ ਦੇ ਵੀ ਇੱਥੇ ਚਰਨ ਪਏ।
ਇੱਥੇ ਇਹ ਸਥਾਨ ਹੈ ਪੂਰਾ ਬਣਾ ਵਧੀਆ ਤਰੀਕੇ ਦੇ ਨਾਲ
ਇਸ ਕਰਕੇ ਅਸੀਂ ਇਹੋ ਹੀ ਇੱਥੇ ਹਿਸਾਬ ਲਾਇਆ ਵੀ ਇੱਥੇ ਕੋਈ ਨਾ ਕੋਈ ਪੱਕਾ ਸੇਵਾਦਾਰ ਬਾਬਾ ਜੀ ਇਸ ਟਾਈਮ ਜਿਹੜੇ
ਹੈ ਜੀ, ਚੰਗੀ ਸਜਾਵਟ ਹੈ। ਜਿਵੇਂ ਜਿਵੇਂ ਸੇਵਾ ਹੁੰਦੀ ਹੈ ਤਾਂ ਵੱਧਦਾ ਹੈ ਕੰਮ ਨਾ।
ਸਥਾਨ ਭਗਵਾਨ ਗਿਰੀ ਮਹਾਰਾਜ ਦੇ ਹੁੰਦੇ ਆ ਕੰਮ ਸੇਵਾ ਸੇਵਾਦਾਰ ਆ, ਉਹਨਾਂ ਦੇ ਚਰਨਾਂ ਜਲ ਜਿਹੜਾ ਵੀਰਾਂ ਦੇ ਵਿੱਚ ਇੱਥੇ ਥੋੜ੍ਹਾ ਜਿਹਾ ਸੇਵਾਦਾਰ ਮਿਲ ਸਕਦਾ।
ਬਹੁਤ ਵਧੀਆ ਅਸਥਾਨ ਦੀ ਜਿਹੜੀ ਜਗ੍ਹਾ ਹੈ ਬਹੁਤ ਵਧੀਆ ਹੈ। ਇੱਥੇ ਪਿੱਪਲ ਦਾ ਦਰਖਤ ਵੀ ਹੈ, ਆਸੇ ਪਾਸੇ ਫੁੱਲ ਫਾਲ ਸਭ ਲਾਏ ਹੋਏ ਹਨ।
ਮਤਲਬ ਇਹ ਆ ਜਿਹੜਾ ਲੋੜਵੰਦ ਸੱਜਣ ਮਿਲ ਸਕਦੇ ਆ ਤੇ ਉਹ ਇੱਥੇ ਸੇਵਾ ਕਰਾਉਣ।
ਇੱਥੇ ਵੇਖੋ ਨਾ, ਆਹ ਸਾਰੇ
ਇਹਨਾਂ ਦੀ ਰਹਿਨੁਮਾਈ ਦੇ ਨਾਲ ਹੇਠ ਹੀ ਇੱਥੇ ਸਾਰਾ ਕੁਝ ਹੁੰਦਾ ਵੀ ਜਗਰਾਤਾ ਵੀ ਹੁੰਦਾ ਵਾ।
ਦਰਸ਼ਨ ਕੀਤੇ ਆ, ਦੀਦਾਰੇ ਕੀਤੇ ਆ, ਜਿਵੇਂ ਜਿਵੇਂ ਹੁੰਦੇ ਆ ਚਲੋ ਸਭ ਆਪ ਹੀ ਕਰਾਉਂਦੇ ਨੇ।
ਤੇ ਬਾਬਾ ਜੀ ਉਹਨਾਂ ਨੂੰ ਮੈਂ ਅੱਗੇ ਤੇ ਜ਼ਰੂਰ ਬੇਨਤੀ ਕਰਾਂਗੇ ਕਿ ਕੋਈ ਨਾ ਕੋਈ ਸੇਵਾਦਾਰ ਹੋਵੇ, ਇਹ ਸਥਾਨ ਦੀ ਸੇਵਾ ਜਿਹੜੀ ਆ ਵੱਧ ਚੜ੍ਹ ਕੇ ਹੋਵੇ।
ਇੱਥੇ ਸਮਾਪਤੀ ਕਰਦੇ ਅੱਗੇ ਫਿਰ ਅਸੀਂ ਕੋਈ ਨਵੀਂ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ।
ਤੇ ਜਿਹੜੇ ਸੰਗਤ ਇੱਥੇ ਆਉਂਦੀ ਆ, ਉਹਨਾਂ ਨੂੰ ਕੋਈ ਆਏ ਮਿੱਠਾ ਪਾਣੀ ਫਲ ਹੋਵੇ, ਸਾਫ ਸਫਾਈ ਹੋਵੇ, ਵਧੀਆ ਕਰਕੇ।
ਜੈ ਮਾਤਾ ਰਾਣੀ ਕੀ ਜੈ, ਆਪਣੇ ਸੇਵਕਾਂ ਕੀ ਜੈ, ਭਗਤਾਂ ਕੀ ਜੈ। ਮਾਤਾ ਰਾਣੀ ਕਰਦੀ ਰਹੋ, ਆਪ ਸਿਰ ਤੇ ਮਿਹਰ ਭਰਿਆ ਹੱਥ ਬਖਸ਼ੀ ਰੱਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਖਸ਼ਾਂ ਕਰਕੇ ਵੱਧ ਤੋਂ ਵੱਧ ਜਾਣਕਾਰੀਆਂ ਜਿਹੜੀਆਂ ਬਖਸ਼ਿਸ਼ ਕਰਨੀ, ਚੜ੍ਹਦੀਆਂ ਕਲਾ ਕਰਨਾ, ਦਰ ਤੇ ਹਾਜ਼ਰੀਆਂ ਪ੍ਰਵਾਨ ਬਖਸ਼ੀ ਰੱਖਿਓ।